ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਰੇਖਾਵਾਂ ਅਤੇ ਕੋਣਾਂ ਵਾਲਾ ਚੈਪਟਰ ਸ਼ੁਰੂ ਕੀਤਾ ਹੋਇਆ ਸੀ ਬੇਟਾ। ਤਾਂ ਆਪਾਂ 31 ਸਵਾਲ ਇਹਦੇ ਕਰ ਚੁੱਕੇ ਸੀ, ਸੌਰੀ ਬੇਟਾ, 32 ਸਵਾਲ ਕਰ ਚੁੱਕੇ ਸੀਗੇ ਤੇ ਹੁਣ ਆਪਾਂ ਆ ਗਏ ਸਵਾਲ ਨੰਬਰ 33 ਦੇ ਉੱਤੇ। ਸਵਾਲ ਨੰਬਰ 33 ਧਿਆਨ ਦੇ ਨਾਲ ਦੇਖ ਲਓ ਬੇਟਾ, ਇਹਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਵੀ ਹੇਠਾਂ ਦਿੱਤੇ ਚਿੱਤਰ ਵਿੱਚ x ਦਾ ਮੁੱਲ ਲੱਭੋ। ਠੀਕ ਹੈ ਬੇਟਾ, ਤਾਂ x ਦੀ ਕੀਮਤ ਲੱਭਣੀ ਹੈ ਬੇਟਾ। ਆਹ ਦੇਖੋ, ਆਹ ਸਿਖਰ ਸਨਮੁਖ ਕੋਣ ਬਣਦੇ ਪਏ ਆ 124 ਡਿਗਰੀ ਵੀ ਤੇ 2x ਜਮਾ 10 ਡਿਗਰੀ ਵੀ। ਸਿਖਰ ਸਨਮੁਖ ਕੋਣ ਮਿਣਤੀ ਦੇ ਵਿੱਚ ਬਰਾਬਰ ਹੁੰਦੇ, ਇਸ ਕਰਕੇ ਇਹਨਾਂ ਨੂੰ ਬਰਾਬਰ ਕਰਕੇ ਅਸੀਂ x ਦੀ ਕੀਮਤ ਹੈ ਜਿਹੜੀ ਲੱਭ ਲਵਾਂਗੇ। ਤਾਂ 2x ਜਮਾ 10 ਬਰਾਬਰ 124, ਠੀਕ ਹੈ, 10 ਨੇ ਉੱਧਰ ਜਾ ਕੇ ਘਟਾਓ ਚ ਬਦਲ ਜਾਣਾ। 2x ਬਰਾਬਰ 124 ਘਟਾਓ, 2x ਬਰਾਬਰ 124 ਘਟਾਓ 10, ਤਾਂ 2x ਬਰਾਬਰ 114 ਆ ਗਏ ਬੇਟਾ। ਤਾਂ ਆ 2 ਨੇ ਇੱਧਰ ਜਾ ਕੇ ਭਾਗ ਖਾ ਜਾਣਾ, ਕੱਟੇ ਜਾਣੇ, 2 5 10 ਤੇ 2 7 14, 57 ਡਿਗਰੀ ਬੇਟਾ x ਦੀ ਕੀਮਤ ਆ ਜਿਹੜੀ ਉੱਤਰ ਆ ਜਾਊਗਾ। ਤਾਂ ਹਾਂ, ਤਾਂ ਬੇਟਾ ਇੱਥੇ x ਬਰਾਬਰ 57 ਡਿਗਰੀ ਆ ਜਾਂਦਾ। ਠੀਕ ਹੈ, ਕੀ ਕਰਨਾ? ਸਿਖਰ ਸਨਮੁਖ ਕੋਣ ਅਸੀਂ ਬਰਾਬਰ ਕਰ ਦੇਣੇ ਹੁੰਦੇ। 2x ਜਮਾ 10 ਬਰਾਬਰ 124, 2x ਬਰਾਬਰ 124 ਮਾਈਨਸ 110 ਤੇ x ਬਰਾਬਰ 124 ਮਾਈਨਸ 10 114 ਤੇ ਇਹਦਾ 2x ਬਰਾਬਰ 114, x ਬਰਾਬਰ 57 ਡਿਗਰੀ ਆ ਗਿਆ। ਠੀਕ ਹੈ ਬੇਟਾ, ਤਾਂ ਹੁਣ ਬੇਟਾ ਅੱਗੇ ਗੱਲ ਕਰਦੇ, ਇਹ ਆਪਾਂ ਦੇਖਦੇ ਹਾਂ। ਇਹਦੇ ਵਿੱਚ ਬੇਟਾ ਆਲਟਰਨੇਟਿਵ ਆਨਸਰ ਦਿੱਤੇ ਹੋਏ ਆ ਉਹਨੇ 180, 123, 103, 113। ਬੇਟਾ ਕੋਈ ਵੀ ਆਲਟਰਨੇਟਿਵ ਆਨਸਰ ਹੈ ਜਿਹੜਾ ਇਹਦੇ ਵਿੱਚ ਠੀਕ ਨਹੀਂ। ਤੁਹਾਨੂੰ ਸਵਾਲਾਂ ਦੇ ਵਿੱਚ ਮੈਂ ਬੇਟਾ ਆਲਟਰਨੇਟਿਵ ਆਨਸਰ ਹੈ ਜਿਹੜੇ ਉਹ ਠੀਕ ਕਰਕੇ ਦੇ ਦੂੰਗਾ। ਠੀਕ ਹੈ, ਤਾਂ ਇਹਦਾ 57 ਡਿਗਰੀ ਉੱਤਰ ਆਊਗਾ। ਇਹ ਤੋਂ ਬਾਅਦ ਦੇ ਵਿੱਚ ਬੇਟਾ ਆਪਾਂ ਅੱਗੇ ਗੱਲ ਕਰਦੇ ਹਾਂ ਸਵਾਲ ਨੰਬਰ 34 ਦੀ। ਤਾਂ ਸਵਾਲ ਨੰਬਰ 34 ਦੇ ਵਿੱਚ ਵੀ ਧਿਆਨ ਦੇ ਨਾਲ ਦੇਖੋ ਬੇਟਾ, ਕਹਿੰਦਾ x ਜਮਾ y, ਕੋਣ x ਜਮਾ ਕੋਣ y ਪਤਾ ਕਰਨਾ। ਬੇਟਾ ਇਹਦੇ ਨਾਲ ਕੋਰਿਲੇਟ ਹੀ ਕਰਦਾ ਪਿਆ, ਉਹੀ ਸਵਾਲ ਆ ਇਹ। ਠੀਕ ਆ, ਉਸੇ ਸਵਾਲ ਦਾ ਅਗਲਾ ਪਾਰਟ ਬਣਾਇਆ ਹੋਇਆ। ਤਾਂ ਬੇਟਾ x ਦੀ ਕੀਮਤ ਤਾਂ ਆਪਾਂ ਕੱਢ ਲਈ 57 ਡਿਗਰੀ ਹੈ ਨਾ, ਹੁਣ ਆਪਾਂ y ਦੀ ਕੀਮਤ ਕੱਢਣੀ ਹੈ। ਤਾਂ y ਦੀ ਕੀਮਤ ਕੱਢਣ ਦੇ ਲਈ ਬੇਟਾ ਆ 124 ਡਿਗਰੀ ਹੈ ਤੇ ਆ ਜਿਹੜਾ ਹੈਗਾ ਤੁਹਾਨੂੰ ਪਤਾ ਵੀ ਇੱਕ ਰੇਖੀ ਜੋੜਾ ਬਣਦਾ ਪਿਆ 24 ਤੇ y, ਆ ਇੱਕ ਸਰਲ ਰੇਖਾ ਨਾ, ਤਾਂ ਇਹਦਾ ਮਤਲਬ ਅਸੀਂ y ਦੀ ਕੀਮਤ ਕੱਢ ਲੈਂਦੇ। Y ਦੀ ਕੀਮਤ x, y ਤੇ 124 ਕਿੰਨੇ ਬਣਨਗੇ ਬੇਟਾ? 180 ਡਿਗਰੀ, ਕਿਉਂਕਿ ਰੇਖੀ ਜੋੜਾ ਹੁੰਦਾ ਹੈ ਨਾ। ਤਾਂ y ਬਰਾਬਰ ਏ, ਇੱਥੇ ਕੋਣ y ਬਰਾਬਰ ਏ 180 ਮਾਈਨਸ 124। ਗੱਲ ਸਮਝ ਲੱਗ ਗਈ ਬੇਟਾ? ਟੋਟਲ ਇਹਨਾਂ ਦਾ 180 ਹੁੰਦਾ, ਜੇ 124 ਘਟਾ ਦਾਂਗੇ ਕੋਣ y ਆ ਜਾਊਗਾ। ਤਾਂ ਜਦੋਂ ਬੇਟਾ ਆਪਾਂ ਘਟਾਉਂਦੇ ਆ, ਇਹ ਕਿੰਨੇ ਆ ਜਾਂਦੇ ਆ? 10 ਚੋਂ 4 ਗਏ 6 ਬਾਕੀ, ਤੇ 10 ਚੋਂ 4 ਗਏ 6 ਬਾਕੀ 7, 7 ਚੋਂ 2 ਗਏ 5 ਬਾਕੀ, 56 ਡਿਗਰੀ ਆ ਗਿਆ, ਠੀਕ ਹੈ। ਕੋਣ y ਸਾਡੇ ਕੋਲੇ ਬੇਟਾ 56 ਡਿਗਰੀ ਆ ਗਿਆ। ਹੁਣ ਇਹਦੇ ਵਿੱਚੋਂ ਪੁੱਛਦਾ ਪਿਆ ਕੋਣ x ਜਮਾ ਕੋਣ y ਕਿੰਨਾ ਹੁੰਦਾ, ਠੀਕ ਹੈ। ਤਾਂ ਕੋਣ x ਬੇਟਾ ਆਪਾਂ ਆਹ ਕੱਢ ਲਿਆ ਸੀਗਾ, ਕੋਣ x ਆਪਾਂ ਆਹ ਕੱਢਿਆ ਸੀ 57 ਡਿਗਰੀ, ਕੋਣ y ਕੱਢ ਲਿਆ 56 ਡਿਗਰੀ, ਤੇ ਕੋਣ x ਜਮਾ ਕੋਣ y ਬਰਾਬਰ ਏ 7 ਤੇ 6 13, 5 5 10 ਤੇ 1 11, ਇਹ ਆ ਗਿਆ ਬਰਾਬਰ ਏ ਬੇਟਾ 113 ਡਿਗਰੀ ਉੱਤਰ ਆ ਗਿਆ, ਠੀਕ ਹੈ ਬੇਟਾ। ਤਾਂ ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ ਬੇਟਾ। ਤਾਂ ਬੇਟਾ D1 ਆ ਜਿਹੜਾ ਇਹਦਾ ਰਾਈਟ ਆਨਸਰ ਆਉਂਦਾ ਪਿਆ 113 ਡਿਗਰੀ, ਠੀਕ ਹੈ। ਅਸੀਂ D1 ਨੂੰ as a right answer tick ਕਰ ਦਵਾਂਗੇ, ਠੀਕ ਹੈ ਬੇਟਾ। ਤਾਂ ਹੁਣ ਬੇਟਾ ਆ ਗਏ ਆਪਾਂ ਸਵਾਲ ਨੰਬਰ 35 ਦੇ ਉੱਤੇ। ਸਵਾਲ ਨੰਬਰ 35 ਨੂੰ ਧਿਆਨ ਦੇ ਨਾਲ ਦੇਖੋ। ਕਹਿੰਦਾ ਹੇਠਾਂ ਦਿੱਤੇ ਚਿੱਤਰ ਵਿੱਚ OA ਅਤੇ OB ਵਿਰੋਧੀ ਕਿਰਨਾਂ ਹਨ। ਜੇਕਰ x ਬਰਾਬਰ 25 ਡਿਗਰੀ ਹੋਵੇ ਤਾਂ OA ਤੇ OB ਵਿਰੋਧੀ ਕਿਰਨਾਂ। ਬੇਟਾ ਆਹ ਚਿੱਤਰ ਦਿੱਤਾ ਹੋਇਆ ਹੈ, ਠੀਕ ਹੈ। ਤਾਂ ਕਹਿੰਦਾ ਜੇਕਰ x ਬਰਾਬਰ 25 ਡਿਗਰੀ ਆ ਤਾਂ y ਦੀ ਕੀਮਤ ਅਸੀਂ ਦੱਸਣੀ ਆ। ਬੇਟਾ ਇਹਦੇ ਵਿੱਚ ਵੀ ਸਵਾਲ ਨੂੰ ਸਮਝਣ ਦੀ ਲੋੜ ਹੈਗੀ ਹੈ, ਸਿਰਫ ਸੌਖਾ ਜਿਹਾ ਸਵਾਲ ਹੈਗਾ ਆ। 180 ਦੇ ਵਿੱਚ ਜੋੜ ਘਟਾਓ ਹੀ ਆ ਪੁੱਤ ਸਾਰੀ ਦੀ ਸਾਰੀ। ਜੇ x ਬਰਾਬਰ 25 ਡਿਗਰੀ ਹੈ ਬੇਟਾ, ਤਾਂ ਆ ਕਿੰਨੇ ਡਿਗਰੀ ਦਾ ਹੋ ਗਿਆ ਆਹ ਕੋਣ? 75 ਡਿਗਰੀ ਦਾ, ਇਧਰਲਾ ਪਾਸਾ, ਠੀਕ ਹੈ। ਇਹ ਆਹ ਦੇਖੋ ਬੇਟਾ, ਇਧਰਲਾ ਪਾਸਾ 3 ਗੁਣਾ 25, ਆਹ ਕੋਣ ਬਰਾਬਰ 75 ਡਿਗਰੀ ਆ ਗਿਆ, ਠੀਕ ਹੈ। ਇਹਦਾ ਮਤਲਬ 2y ਜਮਾ 5 ਡਿਗਰੀ ਜਮਾ 75 ਡਿਗਰੀ। ਹੁਣ ਇੱਥੇ 75 ਆ ਗਿਆ ਨਾ, ਤਾਂ ਆਹ ਸਾਰਾ ਕੋਣ ਕਿੰਨੇ ਡਿਗਰੀ ਦਾ ਹੋਊਗਾ? ਕਿਉਂਕਿ ਇਹ ਸਰਲ ਰੇਖਾ ਤੇ ਆ, ਸਾਰੇ ਕੋਣ ਦਾ ਜੋੜ ਕਿੰਨਾ ਹੋਊ? 180 ਡਿਗਰੀ, ਠੀਕ ਹੈ। ਤਾਂ ਅਸੀਂ ਕੀ ਕਰਾਂਗੇ? 2y ਜਮਾ 5 ਡਿਗਰੀ ਜਮਾ 75 ਡਿਗਰੀ ਬਰਾਬਰ 180, ਠੀਕ ਹੈ। ਤਾਂ 75 ਤੇ 5 80 ਹੋ ਗਏ, ਇਹ 80 ਨੇ ਉੱਧਰ ਜਾ ਕੇ ਬੇਟਾ ਇਹਦੇ ਵਿੱਚੋਂ ਘਟ ਜਾਣਾ ਆ, ਠੀਕ ਹੈ। ਤਾਂ 2y ਬਰਾਬਰ 180 ਮਾਈਨਸ 80, ਕਿਉਂਕਿ 75 ਤੇ 50 80 ਜਮਾ ਦੇ ਸੀ ਇੱਧਰ, 80 ਉੱਧਰ ਜਾ ਕੇ ਘਟਾਓ ਚ ਬਦਲ ਗਏ, ਤਾਂ 2y ਬਰਾਬਰ 100 ਆ ਗਿਆ।
ਤੇ ਆ 2 ਨਾਲ ਕੱਟੇ ਜਾਣਗੇ 50, y ਬਰਾਬਰ ਹੈ 50 ਡਿਗਰੀ ਉੱਤਰ ਆ ਜਾਊਗਾ। ਤਾਂ ਉਹਨੇ ਪੁੱਛਿਆ ਬੇਟਾ y ਦੀ ਕੀਮਤ ਆ ਜਿਹੜੀ ਕਿੰਨੀ ਹੋਊਗੀ? ਤਾਂ ਬੇਟਾ ਇੱਥੇ B1 ਆ ਜਿਹੜਾ 50 ਡਿਗਰੀ ਦਿੰਦਾ ਪਿਆ, B1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 35। ਅਗਲੇ ਸਵਾਲ ਆਪਾਂ ਬੇਟਾ ਅਗਲੀ ਵੀਡੀਓ ਵਿੱਚ ਸਾਂਝੇ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।